ਮੈਨੂੰ ਚੰਗੀ ਭਲੀ ਨੂੰ ਸ਼ੁਦੈਣ ਬਣਾ ਦੇਣ ਲੱਗੇ ਆ। ਦੱਸਦੇ ਨਹੀਂ ਮੈਨੂੰ ਕੁਝ। ਕਹਿੰਦੇ ਤੂੰ ਸੁਪਨਾ ਵੇਖਿਆ, ਦੱਸ ਮੈਂ ਕਿਹੜਾ ਸੁਪਨਾ ਵੇਖਿਆ, ਮੈਨੂੰ ਸੱਚ ਦੱਸ ਦੋ। ਮੈਂ ਤਰਲੇ ਪਾ ਪਾ ਥੱਕ ਗਈ ਇਹਨਾਂ ਦੇ। ਮੈਨੂੰ ਸੱਚ ਦੱਸੋ ਵੀ ਕੀ ਗੱਲ ਹੈ।
ਹੁਣ ਬਾਹਰ ਨੂੰ ਨਿਕਲ ਗਿਆ। ਮੈਨੂੰ ਆਂਹਦਾ, "ਮੰਮੀ ਪਰੌਂਠੇ ਬਣਾ।" ਤੇ ਜੇ ਮੈਂ ਆਟਾ ਗੁੰਨ੍ਹਦੇ ਕਿੰਨਾ ਕੁ ਟਾਈਮ ਲੱਗਣਾ ਸੀ, ਤੇ ਹੁਣ ਖਾ ਕੇ ਚੱਲ ਜਾਂਦਾ। ਇਹ ਵੀ ਕਿਹੜੇ ਠੰਡੇ ਸਵਾਦ ਲੱਗਦੇ ਆ, ਗਰਮ ਗਰਮ ਸਵਾਦ ਲੱਗਦੇ ਆ। ਤੇ ਉਹ ਕੁੜੀ ਆ, ਕੁੜੀ ਕਿੰਨੀ ਕੁ ਕਾਲਜੋਂ ਲੇਟ ਹੋ ਚੱਲੀ। ਮੈਂ ਕਿਹਾ ਇੱਕ ਪਰੌਂਠੀ ਤੂੰ ਵੀ ਖਾ ਜਾ, ਪਰ ਨਾ, ਪਤਾ ਨਹੀਂ ਕਿਉਂ ਨਿਆਣੇ ਅੱਜ ਕੱਲ੍ਹ ਆਪਣੀ ਮਰਜ਼ੀ ਕਰਨ ਲੱਗ ਪਏ ਆ, ਕਿਉਂ ਨਹੀਂ ਕਹਿਣਾ ਮੰਨਦੇ। ਵੀ ਸ਼ਦੈਣੇ ਤੂੰ ਕਿਹੜਾ ਲੇਟ ਹੋ ਜਾਣਾ ਸੀ, ਖਾ ਕੇ ਜਾ। ਸਾਬੀ ਦਾ ਵੀ ਪਤਾ ਨਹੀਂ ਲੱਗਦਾ ਕਰਦਾ ਕੀ ਏ ਬਾਹਰ। ਇਹ ਪਤਾ ਮੈਂ ਆਉਂਦਾ ਤੇ ਪੁੱਛਦੀ ਆ ਵੀ ਕਿਉਂ ਸਾਬੀ ਬਾਹਰ ਜਾ ਕੇ ਬਹਿਨਾ, ਜਦੋਂ ਮੈਂ ਤੈਨੂੰ ਡੱਕਦੀ ਆ। ਪਰ ਸਿਆਣਿਆਂ ਕਿਹਾ ਕੁੜੀਆਂ ਦੀਆਂ ਰਾਖੀਆਂ, ਮੈਂ ਇਹ ਮੰਨਦੀ ਆ ਕੁੜੀਆਂ ਦੀਆਂ ਰਾਖੀਆਂ ਨਹੀਂ ਹੁੰਦੀਆਂ, ਪੁੱਤਾਂ ਦੀਆਂ ਰਾਖੀਆਂ ਜ਼ਿਆਦੀਆਂ ਰੱਖਣੀਆਂ ਪੈਂਦੀਆਂ ਵਾ। ਇਹ ਕੀ ਆ, ਕਿੱਦਾਂ ਉੱਚੀ ਉੱਚੀ ਰੋਣ ਡਈ ਆ। ਹੁਣ ਇਹਨੂੰ ਕੀ ਦੱਸੀਏ? ਆਟਾ ਵੀ ਗੁੱਝ ਗਿਆ ਵਾ ਤੇ ਰੋਟੀ ਵੀ ਲੱਥ ਚੱਲੀ ਆ। ਪਤਾ ਨਹੀਂ ਕਿੱਥੇ ਚੱਲ ਜਾਂਦਾ ਮੁੜ ਕੇ ਮੁੜਨ ਦਾ। ਘਰ ਦਾ ਤੇ ਫਿਕਰ ਹੀ ਹੈ ਨਹੀਂ ਇਹਨੂੰ ਕਿ ਘਰ ਦਾ ਫਿਕਰ ਕਰ ਲਾਂ ਥੋੜਾ ਬਹੁਤ। ਇੰਨਾ ਲਾਪਰਵਾਹ ਬੰਦਾ, ਪਤਾ ਨਹੀਂ ਕੀ ਕਰਦਾ ਇਹ ਮੁੰਡਾ। ਚੱਲ ਆਪੇ ਆ ਜਾਊਗਾ, ਚਾਹੇ ਫੋਨ ਲਾਉਣੀ ਇਹਨੂੰ ਕਿ ਸਾਬੀ ਕਿੱਥੇ ਆ, ਘਰ ਆ, ਕੀ ਕਰਦਾ ਫਿਰਦਾ ਵਾਂ, ਕਿਹੜਾ ਬਾਹਰ ਤੈਨੂੰ ਕੰਮ ਆ? ਚਾਹੇ ਤੇ ਕੰਮ ਦੱਸ ਜਿਆ ਕਰੇ ਵੀ ਮੈਂ ਆ ਮੰਮੀ ਕੰਮ ਕਰਨ ਚੱਲਿਆ, ਤੇ ਫੇਰ ਵੀ ਮੈਨੂੰ ਉਡੀਕ ਨਾ ਰਵੇ ਵੀ ਕੰਮ ਕਰਕੇ ਆਉਣਾ, ਦੱਸ ਕੇ ਵੀ ਕੱਖ ਨਹੀਂ ਜਾਣਾ।
ਚੱਲ ਆ ਜਾਂਦਾ ਇਹ ਤੇ ਆਹ ਫੁਲਕਾ ਇੱਕ ਬਣਦਾ ਵਾ, ਉਹਨੂੰ ਤੇ ਰੋਟੀ ਦੇਵਾਂ ਜਿਹੜੀ ਵੈਣ ਪਾਉਣ ਡਈ ਆ। ਕੱਲ ਦਾ ਕੁੱਖ ਨਹੀਂ ਖਾਦਾ, ਪਤਾ ਨਹੀਂ ਕਿਉਂ ਰੋਂਦੀ ਰਹਿੰਦੀ 24 ਘੰਟੇ। ਰੋਣ ਵੱਲ ਹੀ ਧਿਆਨ ਵਾ, ਰੋ ਕੇ ਕੀ ਕਰੂਗੀ? ਸੁੱਖ, ਆ ਫੜ ਰੋਟੀ ਖਾ।
ਮੈਂ ਨਹੀਂ ਖਾਣੀ ਰੋਟੀ, ਲੈ ਜਾ ਮੇਰੇ ਲਾਗੋਂ, ਮੈਂ ਨਹੀਂ ਖਾਣੀ।
ਕਿਉਂ ਨਹੀਂ ਖਾਣੀ?
ਦੱਸੋ ਮੈਨੂੰ ਪਹਿਲਾਂ।
ਕੀ ਦੱਸੀਏ ਤੈਨੂੰ? ਨਾਲੇ ਆ ਕੀ ਰੋਂਦੀ ਰਹਿਨੀ ਤੂੰ?
ਸੱਚ ਦੱਸੋ, ਮੇਰਾ ਬੱਚਾ ਕਿੱਥੇ ਗਿਆ? ਦੱਸੋ ਮੈਨੂੰ।
ਕਿਹੜਾ ਬੱਚਾ?
ਮੈਂ ਸ਼ੈਤਾਨ ਨਹੀਂ ਆ, ਤੁਸੀਂ ਸ਼ੈਤਾਨ ਕਰਨ ਡਏ ਮੈਨੂੰ।
ਆਪਾਂ ਕਦੋਂ ਕਹਿਣ ਡਏ ਵੀ ਤੂੰ ਸ਼ੈਤਾਨ ਵਾ, ਪਰ ਬੱਚਾ ਹੈ ਕਿਹੜਾ ਜਿਹੜਾ ਤੈਨੂੰ ਸੱਚ ਦੱਸੀਏ? ਸੱਚ ਦੱਸੋ, ਸੱਚ ਦੱਸੋ, ਕੀ ਦੱਸੀਏ ਤੈਨੂੰ? ਮੈਂ ਕਹਿਣ ਡਈ ਰੋਟੀ ਖਾ ਲਾ।
ਨਹੀਂ ਖਾਣੀ ਮੈਂ ਜਦੋਂ ਕਿਹਾ, ਮੈਂ ਏਦਾਂ ਭੁੱਖੀ ਮਰਨਾ, ਜਾਓ ਮੇਰੇ ਲਾਗੋਂ ਲੈ ਜਾਓ ਸਾਰਾ ਕੁ।
ਮੈਂ ਪਿਆਰ ਨਾਲ ਤੈਨੂੰ ਕਹਿਣ ਡਈ ਰੋਟੀ ਖਾ ਲਾ, ਜੇ ਤੇਰਾ ਖਸਮ ਆ ਗਿਆ ਨਾ, ਉਹਨੇ ਦੂਜੀ ਤਰ੍ਹਾਂ ਖਵਾ ਲੈਣੀ ਆ, ਵੇਖ ਲਾ ਫਿਰ। ਤੇਰੀ ਮਰਜ਼ੀ, ਖਾਣੀ ਹੈ ਤੇ ਨਹੀਂ ਖਾਣੀ।
ਵੇਖ ਲਓ ਮੰਮੀ, ਦੱਸ ਦੋ ਆ ਸੱਚ।
ਕੀ ਸੱਚ ਦੱਸਦਾ? ਕੀ ਸੱਚ ਦੱਸਦਾ? ਹੈ ਹੀ ਕੁਛ ਨਹੀਂ ਤੇ ਸੱਚ ਕੀ ਦੱਸਾਂ ਤੈਨੂੰ ਮੈਂ?
ਵੇਖ ਲਓ, ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਮੰਮੀ, ਜਿੱਦਾਂ ਤੁਸੀਂ ਕਹੋਗੇ ਮੈਂ ਓਦਾਂ ਕਰੂੰਗੀ।
ਨਹੀਂ ਸੁੱਖ, ਮੈਨੂੰ ਇਹ ਦੱਸ, ਸੱਚ ਦੱਸਾਂ ਕੀ ਤੈਨੂੰ?
ਮੰਮੀ, ਮੈਂ ਸਾਰੀ ਉਮਰ ਤੁਹਾਡੀ ਗੁਲਾਮੀ ਕਰੂੰਗੀ।
ਮੇਰੀ ਸੁਣ ਗੱਲ ਤਾਂਹ ਮੂੰਹ ਕਰਕੇ, ਕੋਈ ਬੱਚਾ ਬੁੱਚਾ ਨਹੀਂ ਹੈਗਾ। ਐਵੇਂ ਨਾ ਰੋਂਦੀ ਰਿਹਾ ਕਰ, 24 ਘੰਟੇ ਕਲੈਣ ਪੂਣਾ ਕਰਦੀ ਰਹਿਨੀ ਆ। ਅਕਲ ਕਰ ਥੋੜੀ ਬਹੁਤੀ।
ਮੰਮੀ ਦੱਸ, ਮੈਂ ਏਡੀ ਵੀ ਸ਼ੈਤਾਨ ਨਹੀਂ ਭਲਾ, ਮੈਨੂੰ ਪਤਾ ਨਹੀਂ ਲੱਗਦਾ?
ਪਤਾ ਨਹੀਂ ਮੈਨੂੰ ਸ਼ੈਤਾਨ ਹੈ ਕਿ ਨਹੀਂ, ਬੱਚੇ ਬੁੱਚੇ ਦਾ ਨਾਂ ਨਾ ਲਿਆ ਕਰ ਇੱਥੇ।
ਰੋਟੀ ਤੇ ਲੈ ਜਾਓ ਮੇਰੇ ਲਾਗੋਂ, ਮੈਂ ਨਹੀਂ ਖਾਣੀ।
ਨਹੀਂ ਖਾਣੀ ਤੇ ਨਾ ਖਾ, ਆਪੇ ਵੇਖੀਂ ਕਿੱਦਾਂ ਆਣ ਕੇ ਤੈਨੂੰ ਖਵਾਲਦਾ। ਲਾਹ ਲਾਹ ਪਰੌਂਠੇ ਦੇਣ ਡਈ, ਖਾਣੇ ਨਹੀਂ ਆਉਂਦੇ ਤੈਨੂੰ।
ਹਾਏ, ਮੈਂ ਕਿੰਨੇ ਤਰਲੇ ਪਾਉਂਦੀ ਇਹਨਾਂ ਨੂੰ, ਮੇਰੇ ਤਰਲੇ ਵੀ ਨਹੀਂ ਦੇਖਦੇ ਮਾਂ ਪੁੱਤਾਂ ਨੂੰ। ਮੇਰੇ ਤੇ ਤਰਸ ਹੀ ਨਹੀਂ ਕਰਦੇ ਵੀ ਤਰਸ ਹੀ ਕਰ ਲਈਏ। ਏਡੇ ਹੈਗੇ ਕਿਤੇ, ਤਰਸ ਨਾਂ ਦੀ ਚੀਜ਼ ਹੀ ਨਹੀਂ ਰਹਿ ਗਈ ਇਹਨਾਂ ਵਿੱਚ।
ਮੈਂ ਮੰਮੀ ਨੂੰ ਆਖਿਆ ਵੀ ਚੱਲ ਪਰੌਂਠੇ ਬਣਾ ਦੇ ਤੇ ਮੈਂ ਲੈ ਆਵਾਂ ਦਹੀਂ ਭੱਜ ਕੇ, ਖਾਨੇ ਆ। ਮੰਮੀ ਨੇ ਬਣਾ ਲਈ ਹੋਣੀ ਰੋਟੀ ਹੁਣ। ਮੰਮੀ, ਆ ਲਓ ਦਹੀਂ।
ਦਹੀਂ ਲੈਣ ਗਿਆ ਸੀ ਉਦੋਂ ਦਾ?
ਆਹੋ, ਪੱਕ ਗਈ ਰੋਟੀ?
ਰੋਟੀ ਤੇ ਪੱਕ ਗਈ ਆ, ਜਿੰਨੇ ਚਿਰ ਦਾ ਦਹੀਂ ਲੈਣ ਗਿਆ ਨਾ, ਘਰ ਖੱਟਾ ਲਾਇਆ ਹੁੰਦਾ ਨਾ, ਹੁਣ ਨੂੰ ਦਹੀਂ ਬਣ ਜਾਣਾ ਸੀ।
ਉਹ ਫੇਰ ਕੀ ਹੋਇਆ, 5 ਮਿੰਟ ਵੱਧ ਲੱਗ ਗਏ ਤੇ ਕਿਹੜੀ ਗੱਲ ਹੋ ਗਈ ਆ?
ਆਹੋ, ਘਰ ਦਾ ਤੇ ਤੈਨੂੰ ਮਾਸਾ ਫਿਕਰ ਹੀ ਹੈਨੀ ਆ, ਬਾਹਰ ਜਾ ਕੇ ਭਾਵੇਂ ਸਾਰੀ ਦਿਹਾੜੀ ਬੈਠਾ ਰਵੇਂ।
ਇੱਕ ਆਹ ਸਗਾਤ ਖਾਨਾ ਰੱਖਿਆ ਭੌਂਕਣ ਨੂੰ, ਇਹਨੂੰ ਸਾਂਭ ਲਿਆ ਕਰ।
ਉਹ ਚੱਲ ਕੁਛ ਨਹੀਂ ਹੁੰਦਾ, ਰੋਟੀ ਪਾਤੀ ਉਹਨੂੰ?
ਆਹੋ, ਰੋਟੀ ਮੈਂ ਤੇ ਪਾਉਣੀ ਆ, ਮੈਨੂੰ ਤਾਂ ਅਹਿਸਾਨ ਕਰਦਾ ਵਾ। ਇੱਕ ਇਹਨੂੰ ਪਾਉਣੀ ਰੋਟੀ, ਇੱਕ ਉਹਨੂੰ ਮੈਂ ਰੋਟੀ ਫੜਾ ਕੇ ਆਈ, ਉਹਨੇ ਨਹੀਂ ਖਾਧੀ ਰੋਟੀ।
ਕਿਉਂ, ਕੋਈ ਗੱਲ ਤੇ ਨਹੀਂ ਕਹੀ ਉਹਨੂੰ?
ਗੱਲ ਮੈਂ ਕੀ ਕਹਿਣਾ ਸੀ ਉਹਨੂੰ?
ਉਹ ਮੈਂ ਆਖਿਆ ਕਿਤੇ ਮੰਮੀ ਇਦਾਂ ਹੀ ਗੁੱਸੇ ਗੁੱਸੇ ਹੀ ਤੁਸੀਂ ਖਿੱਝ ਕੇ ਬੋਲਦੇ ਜੇ, ਕਿਸੇ ਵੇਲੇ ਗੁੱਸੇ 'ਚ ਬੰਦੇ ਕੋਲੋਂ ਮੂੰਹ 'ਚੋਂ ਗੱਲ ਨਿਕਲ ਜਾਂਦੀ ਹੁੰਦੀ ਓ।
ਉਹ ਗੱਲ ਨਹੀਂ ਨਿਕਲਦੀ, ਪਰ ਜਦੋਂ ਮੈਨੂੰ ਖਿੱਝ ਚੜਾਉਂਦੀ ਆ, ਫਿਰ ਮੈਨੂੰ ਉਦੋਂ ਹੀ ਬੋਲਣਾ ਪੈਂਦਾ ਵਾ। ਇੰਨੀ ਸਾਬੀ ਮੈਨੂੰ ਮੱਤ ਨਾ ਦਿਆ ਕਰ। ਹੁਣ ਤੇ ਧੀਆਂ ਪੁੱਤ ਮਾਂ ਪਿਓ ਨੂੰ ਸਿਆਣੇ ਆ, ਮਾਂ ਪਿਓ ਨੂੰ ਅਕਲ ਦੇਣ ਡੇ ਆ। ਥੋੜਾ ਬਹੁਤਾ ਸੋਚ, ਮੈਂ ਤੇਰੀ ਮਾਂ ਲੱਗਦੀ ਆ, ਮੈਨੂੰ ਸਮਝਾਉਣ ਡਿਆ ਵਾ।
ਉਹ ਮੰਮੀ, ਮੈਂ ਸਮਝਾਉਣ ਨਹੀਂ ਡਿਆ, ਮੈਂ ਸਰਸਰੀ ਗੱਲ ਕੀਤੀ ਆ ਵੀ ਕਿਤੇ ਸੱਚ ਨਾ ਬਕ ਪਿਓ।
ਆਹ, ਸੱਚ ਮੈਂ ਤੇ ਨਹੀਂ ਬਕਦੀ, ਤੂੰ ਨਾ ਬਕ ਪਈਂ ਕਿਤੇ।
ਉਹ ਮੰਮੀ, ਚੱਲ ਕੋਈ ਗੱਲ ਨਹੀਂ, ਮੈਂ ਖਵਾਉਣਾ ਰੋਟੀ, ਕੋਈ ਨਹੀਂ, ਖਾ ਲੈਣੀ ਆ ਉਹਨੇ। ਮੈਂ ਪੁੱਛਦਾ ਕੋਈ ਨਹੀਂ ਕੀ ਗੱਲ ਆ ਇਹਨੂੰ।
ਚੱਲ ਖਵਾ ਲੈ ਜੇ ਖਾਂਦੀ ਆ ਤੇ। ਮੈਂ ਤੇ ਇੱਕ ਵਾਰੀ ਕਹਿ ਕੇ ਵੇਖ ਲਿਆ, ਹੁਣ ਤੂੰ ਕਹਿ ਕੇ ਵੇਖ ਲੈ। ਪਰ ਇਹਨਾਂ ਥੋੜਾ ਜਿਹਾ ਘਰ ਵੱਲ ਫਿਕਰ ਕਰ ਲਿਆ ਕਰ, ਜਿਉਂ ਜਾਨਾ ਵਾ, ਤੈਨੂੰ ਵੀ ਪਤਾ ਵਾ ਉਹ ਕੀ ਕੀ ਕਰਦੀ ਫਿਰਦੀ ਆ, ਤੇ ਇੱਕ ਜਣੇ ਕੋਲ ਸਾਂਭੀ ਜਾਂਦੀ ਆ?
ਚੱਲ ਮੈਂ ਕਰਦਾ ਗੱਲ, ਤੁਸੀਂ ਮੇਰੀ ਵੀ ਨਾਲ ਹੀ ਉਹਦੇ ਪਾ ਕੇ ਲਿਆਓ, ਲਿਆਓ, ਮੈਂ ਖਵਾਉਣਾ ਭਲਾ ਕਿੱਦਾਂ ਨਹੀਂ ਖਾਂਦੀ।
ਮੈਂ ਨਹੀਂ ਲਿਆਉਣੀ ਹੁਣ ਪਾ ਕੇ, ਇੱਥੇ ਪਾਉਣੀ ਆ ਰਸੋਈ 'ਚ ਤੇ ਲੈ ਜਾ।
ਗੱਲ, ਉਹ ਕੀ ਤੂੰ ਰੋਣ ਧੋਣ ਲਾਇਆ ਹੁੰਦਾ ਵਾ, ਮੇਰੀ ਗੱਲ ਸੁਣ।
ਮੇਰੇ ਲਾਗੇ ਨਾ ਆਇਆ ਕਰੋ ਫਿਰ ਜੇ ਮੈਂ ਰੋਣੀ ਧੋਣੀ ਆ ਤੇ।
ਸੁੱਖ, ਸਮਝਦਾਰ ਬਣੀਦਾ ਹੋਈਦਾ ਵਾ, ਕੋਈ ਵੀ ਇਦਾਂ ਦੀ ਗੱਲ ਨਹੀਂ ਹੈਗੀ ਜਿਹਦੇ ਲਈ ਤੂੰ ਰੋਣ ਡਈ ਆ।
ਕਿਉਂ ਨਹੀਂ ਗੱਲ ਹੈਗੀ, ਸਾਰਾ ਕੁਝ ਹੈਗਾ ਵਾ।
ਉਹ ਨਹੀਂ ਰੋਈਦਾ ਹੋਈਦਾ ਯਾਰ, ਜੇ ਇਦਾਂ ਦੀ ਗੱਲ ਹੋਵੇ ਤੇ ਮੈਂ ਵੀ ਤੇ ਫਿਰ ਤੇਰਾ ਹੀ ਘਰ ਵਾਲਾ ਨਾ, ਮੈਂ ਵੀ ਤੇ ਰੋਵਾਂ ਹੀ ਨਾ। ਕਿਉਂ ਇਦਾਂ ਕਰਨ ਡਈ ਆ ਤੂੰ? ਸਮਝ ਯਾਰ ਸਮਝ, ਤੂੰ ਨਿਆਣੀ ਨਹੀਂ ਆ, ਤੈਨੂੰ ਕੌਣ ਕੌਣ ਸਮਝਾਵੇ? ਸਾਰੇ ਤੇਰੇ ਨਾਲ ਸਾਰੀ ਸਾਰੀ ਦਿਹਾੜੀ ਮੱਥਾ ਮਾਰਦੇ ਆ, ਪਰ ਤੇਰੇ ਨਹੀਂ ਕੰਨਾਂ ਤੇ ਜੂੰ ਸਰਕਦੀ।
ਮੈਂ ਕਿਸੇ ਦੀ ਗੱਲ ਸੁਣਨੀ ਵੀ ਨਹੀਂ, ਨਾ ਸਮਝਾਓ, ਚੱਲ ਜਾਓ ਮੇਰੇ ਲਾਗੋਂ। ਮੈਂ ਨਹੀਂ ਕਿਸੇ ਦੀ ਵੀ ਗੱਲ ਸੁਣਨੀ, ਚੱਲ ਜਾਓ ਮੇਰੇ ਲਾਗੋਂ।
ਉਹ ਯਾਰ, ਡਾਕਟਰਾਂ ਨੇ ਪਤਾ ਕੀ ਕਹਿ ਦਿੱਤਾ ਵਾ, ਤੈਨੂੰ ਪਤਾ ਹੀ ਹੈ ਨਾ, ਐਵੇਂ ਥੋੜੀ ਤੈਨੂੰ ਦਵਾਈਆਂ ਦੇਣ ਡਏ ਆ।
ਮੈਂ ਕੋਈ ਨਹੀਂ ਦਵਾਈ ਖਾਣੀ ਆ, ਤੁਹਾਡੇ ਅਗਾੜੀ ਜੋੜੇ ਹੱਥ, ਮੈਂ ਚੰਗੀ ਭਲੀ ਆ। ਮੈਂ ਚੰਗੀ ਭਲੀ ਆ, ਮੈਨੂੰ ਕੋਈ ਨਹੀਂ ਹੋਇਆ।
ਯਾਰ, ਡਾਕਟਰ ਕਹਿੰਦੇ ਮੈਂਟਲੀ ਅਪਸੈਟ ਹੋ ਗਈ ਆ ਤੂੰ, ਤੈਨੂੰ ਪਤਾ ਉਹ ਕੀ ਹੁੰਦਾ ਵਾ?
ਕਿੱਦਾਂ ਵੀ ਤੇ ਤੁਸੀਂ ਮੈਨੂੰ ਮੇਰਾ ਬੱਚਾ ਲਿਆ ਕੇ ਦਿਓ, ਜਿੱਥੋਂ ਮਰਜ਼ੀ ਦਿਓ।
ਉਹ ਬੱਚਾ ਕਿੱਥੋਂ ਲਿਆ ਦਈਏ ਤੈਨੂੰ? ਤੈਨੂੰ ਕਿਹੜੇ ਵਹਿਮ ਨੇ ਖਾ ਲਿਆ ਵਾ?
ਮੈਨੂੰ ਨਹੀਂ ਪਤਾ।
ਉਹ ਤੈਨੂੰ ਇਹ ਵਹਿਮ ਹੋ ਗਿਆ ਵਾ, ਵਹਿਮ, ਤੈਨੂੰ ਰੋਗ ਲੱਗ ਗਿਆ ਵਾ। ਤੂੰ ਥੋੜੀ ਜਿਹੀ ਅਕਲ ਕਰ।
ਮੈਂ ਕਿਹਾ ਮੇਰੇ ਲਾਗੇ ਕੋਈ ਨਾ ਆਇਆ ਕਰੇ, ਸਾਰੇ ਬਾਹਰ ਹੀ ਰਹੋ, ਮੇਰੇ ਲਾਗੇ ਨਹੀਂ ਆਉਣ ਦੀ ਲੋੜ ਕਿਸੇ ਨੂੰ।
ਉਹ ਮੰਮੀ ਦੱਸਣ ਡਈ ਤੂੰ ਰੋਟੀ ਵੀ ਨਹੀਂ ਖਾਧੀ ਫੇਰ ਅੱਜ।
ਨਹੀਂ ਖਾਣੀ ਮੈਂ।
ਮੈਂ ਕਿਉਂ ਨਹੀਂ ਖਾਣੀ ਤੂੰ?
ਨਹੀਂ ਖਾਣੀ ਮੈਂ।
ਲਿਆਉਣ ਲੱਗਾ ਮੈਂ ਰੋਟੀ।
ਮੈਂ ਨਹੀਂ ਖਾਣੀ, ਬਸ ਮੈਂ ਨਹੀਂ ਖਾਣੀ। ਜਦੋਂ ਮੈਂ ਕਹਿ ਤਾ ਮੈਂ ਨਹੀਂ ਖਾਣੀ, ਇੱਕ ਵਾਰੀ ਵੀ ਕਿਹਾ, 10 ਵਾਰੀ ਵੀ ਕਿਹਾ।
ਮੈਂ ਪਹਿਲਾਂ ਤੈਨੂੰ ਖਵਾ ਲੈਣੀ ਦਵਾਈ ਜਿਹੜੀ ਰੋਟੀ ਤੋਂ ਪਹਿਲਾਂ ਖਾਣ ਵਾਲੀ।
ਮੈਂ ਨਹੀਂ ਕੋਈ ਵੀ ਦਵਾਈ ਖਾਣੀ, ਮੈਂ ਨਹੀਂ ਖਾਣੀ। ਮੈਂ ਨਹੀਂ ਖਾਣੀ ਕੋਈ ਵੀ ਦਵਾਈ।
ਆਹ ਵੇਖ ਲਾ, ਮੰਮੀ ਨੇ ਪਾਣੀ ਵੀ ਉੱਥੇ ਰੱਖਿਆ ਹੈ, ਤੈਨੂੰ ਸਮਝ ਹੀ ਨਹੀਂ ਹੈਗੀ ਤੈਨੂੰ।
ਮੈਂ ਨਹੀਂ ਖਾਣੀ ਦਵਾਈ।
ਆ ਹਲੇ ਇੱਕ ਵੀ ਗੋਲੀ ਨਹੀਂ ਖਾਧੀ ਵਿੱਚੋਂ ਤੂੰ।
ਮੈਂ ਨਹੀਂ ਖਾਣੀ ਕੋਈ ਵੀ ਗੋਲੀ।
ਖਾਣੀ ਤੇ ਪੈਣੀ ਏ, ਖਾਧੇ ਹੀ ਤੇਰਾ ਫਰਕ ਪੈਣਾ ਵਾ, ਖਾਧੇ ਹੀ ਤੇਰਾ ਦਿਮਾਗ ਸੈੱਟ ਹੋਣਾ ਵਾ। ਤੈਨੂੰ ਵਹਿਮ ਨੇ ਖਾ ਲਿਆ ਵਾ।
ਮੈਨੂੰ ਮੇਰੀ ਧੀ ਲਿਆ ਦਿਓ, ਮੈਂ ਆਪੇ ਠੀਕ ਹੋ ਜਾਣਾ।
ਉਹ ਕਿੱਥੋਂ ਲਿਆ ਦਈਏ ਤੈਨੂੰ? ਕਿਤੇ ਉਹ ਮੁੱਲ ਵੇਚਦੇ ਹੋਣ ਤੇ ਉੱਥੋਂ ਲਿਆ ਦਈਏ, ਕਿ ਤੈਨੂੰ ਕਿਤੇ ਯਤੀਮਖਾਨੇ ਚੋਂ ਚੁੱਕ ਕੇ ਲਿਆ ਦਈਏ?
ਹਾਏ, ਜਿਹੜੀ ਮੇਰੀ ਉਹ ਕਿੱਥੇ ਗਈ ਆ?
ਉਹ ਤੇਰੀ ਹੈ ਹੀ ਨਹੀਂ, ਤੈਨੂੰ ਵਹਿਮ, ਮੈਂ ਕਹਿਣ ਡਿਆ ਤੈਨੂੰ ਵਹਿਮ ਪਿਆ ਵਾ, ਕਿਉਂ ਏਦਾਂ ਡਈ ਕਰਨ?
ਮੈਨੂੰ ਕੋਈ ਵਹਿਮ ਨਹੀਂ, ਮੈਨੂੰ ਪਤਾ ਵਾ, ਸਾਰਾ ਕੁਛ ਪਤਾ ਵਾ ਮੈਨੂੰ। ਮੈਂ ਨਹੀਂ ਕੋਈ ਵੀ ਦਵਾਈ ਖਾਣੀ, ਮੈਂ ਨਹੀਂ ਗੋਲੀ ਖਾਣੀ, ਮੈਂ ਠੀਕ ਵਾਂ, ਮੈਂ ਠੀਕ ਵਾਂ।
ਫੜ, ਫੜ, ਪਾਣੀ ਪੀ, ਪਾਣੀ ਪੀ।
ਮੈਂ ਨਹੀਂ ਗੋਲੀ।
ਹੋਰ ਪੀ ਪਾਣੀ। ਹੋਰ ਪਾਣੀ ਪੀ, ਪੀ। ਮੈਂ ਰੋਟੀ ਲੈ ਕੇ ਆਉਂਦਾ ਹੁਣ, ਰੋਟੀ ਵੀ ਖਾਣੀ ਆ।
ਨਹੀਂ ਖਾਣੀ ਮੈਂ।
ਖਾਣੀ ਪੈਣੀ ਆ।
ਨਹੀਂ ਖਾਣੀ ਮੈਂ।
ਅੱਜ ਤੇ ਮੈਂ ਵਿਹਲਾ ਵਾਂ, ਤੇ ਜਦੋਂ ਮੈਂ ਕੰਮ ਤੇ ਚੱਲ ਜਾਣਾ, ਤੂੰ ਤਾਂ ਹੀ ਆ ਗੋਲੀਆਂ, ਕੋਈ ਨਹੀਂ ਦਵਾਈ ਖਾਣੀ ਤੂੰ।
ਮੈਂ ਨਹੀਂ ਖਾਣੀ ਕੋਈ ਵੀ ਦਵਾਈ, ਮੈਂ ਨਹੀਂ ਖਾਣੀ।
ਕੋਈ ਨਹੀਂ, ਖਵਾਲਦਾ, ਦੱਸਦਾ ਤੈਨੂੰ। ਆ ਜਿਹੜੀ ਠਹਿਰ ਕੇ ਖਾਣੀ ਆ ਨਾ, ਉਹ ਵੀ ਦਿੰਨਾ ਤੈਨੂੰ ਰੁਕ ਕੇ, ਰੋਟੀ ਤੋਂ ਬਾਅਦ ਚ।
ਹਾਏ, ਮੈਨੂੰ ਨੀਂਦ ਆਉਣ ਲੱਗ ਪਈ ਆ।
ਇੰਨੀ ਛੇਤੀ ਨੀਂਦ ਆਉਣ ਲੱਗ ਪਈ ਆ? ਗੋਲੀ ਖਾਧੇ ਹੀ ਆਉਣ ਲੱਗ ਪਈ ਆ, ਨੀਂਦ ਆਉਣ ਲੱਗ ਪਈ ਤੈਨੂੰ।
ਹਾਏ, ਮੇਰਾ ਸਿਰ ਪੀੜ ਕਰਨ ਡਿਆ ਵਾ ਰੋ ਰੋ ਕੇ।
ਚੱਲ ਉੱਠ।
ਮੈਨੂੰ ਕੋਈ ਨਹੀਂ ਪੁੱਛਦਾ।
ਚੱਲ ਉੱਠ।
ਮੈਨੂੰ ਹੱਥ ਨਾ ਲਾ।
ਉੱਠ।
ਮੈਂ ਕਿਹਾ ਮੈਨੂੰ
ਬੈੱਡ ਤੇ ਬਹਿ, ਥੱਲੇ ਨਹੀਂ ਬਹੀਦਾ। ਸਾਡਾ ਹੱਸਦਾ ਵਸਦਾ ਘਰ ਆ, ਤੂੰ ਕੀ ਕਲੈਣਪੁਣਾ ਪਾਇਆ ਵਾ?
ਮੈਂ ਨਹੀਂ ਬਹਿਣਾ ਬੈੱਡ ਤੇ। ਚੱਲ ਜਾਓ ਮੇਰੇ ਲਾਗੋਂ ਸਾਰੇ ਜਣੇ। ਛੱਡ ਦੋ ਮੈਨੂੰ ਕੱਲੀ ਨੂੰ। ਛੱਡ ਦੋ, ਜਾਓ ਵੀ। ਜਾ ਮੇਰੀ ਧੀ ਲਿਆ ਕੇ ਦੇ, ਮੇਰਾ ਬੱਚਾ ਦੇ ਮੈਨੂੰ ਲਿਆ ਕੇ। ਮੈਂ ਆਪੇ ਠੀਕ ਹੋ ਜਾਣਾ, ਮੈਨੂੰ ਕੋਈ ਗੋਲੀਆਂ ਦੀ, ਦਵਾਈਆਂ ਦੀ ਲੋੜ ਨਹੀਂ ਆ। ਸਾਬੀ, ਤੂੰ ਕਿਉਂ ਨਹੀਂ ਸਮਝਦਾ? ਮੈਨੂੰ ਦਵਾਈਆਂ ਨਹੀਂ ਚਾਹੀਦੀਆਂ।
ਆਹ ਤਰਪਾਈਆਂ ਕਰ ਕਰ ਵੀ ਨਾ ਅੱਖਾਂ ਈ ਰਹਿ ਗਈਆਂ ਵਾ। ਇਹ 10 ਰੁਪਈਆਂ ਨਾਲ ਕੀ ਬਣਦਾ ਵਾ? ਕੱਖ ਨਹੀਂ ਬਣਦਾ ਇਹਦੇ ਨਾਲ ਵੀ। ਕੀ ਕਰਾਂ, ਟੈਨਸ਼ਨ ਵੀ ਥੋੜ੍ਹੀ ਆ, ਪੈਸੇ ਨਾਲ ਤਾਂ ਕੱਖ ਬਣਦਾ ਈ ਨਹੀਂਗਾ। ਤੇ ਵੇਖਦੀ ਆ, ਕਦੇ ਦੀ ਲੱਗੀ ਹਾਂ ਤਰਪਾਈਆਂ ਨੂੰ, ਤੇ ਹੁਣ ਤੇ ਚਾਹ ਨੂੰ ਜੀ ਕਰਨ ਡਿਆ ਮੇਰਾ ਕਿ ਮੈਂ ਚਾਹ ਪੀਵਾਂ ਥੋੜ੍ਹੀ ਜਿਹੀ ਬਣਾ ਕੇ। ਚਾਹ ਬਣਾਉਣੀ ਆ ਥੋੜ੍ਹੀ ਜਿਹੀ, ਫੇਰ ਈ ਕਰਦੀ ਆ ਤਰਪਾਈ, ਏਦਾਂ ਤੇ ਨਹੀਂ ਹੋਣੀ ਹੈਗੀ। ਸਿਰ ਨੂੰ ਬੜੀ ਪੀੜ ਹੋਣ ਡਈ ਆ ਤੇ ਕੀ ਕਰਾਂ, ਸਵੇਰ ਦੀ ਲੱਗੀ ਏਸੇ ਤਰਪਾਈਆਂ ਨੂੰ। 10-10 ਰੁਪਈਆਂ ਪਿੱਛੇ ਮੈਂ ਕੰਮ ਕਰਦੀ ਫਿਰਦੀ ਆ। ਚਾਹ ਬਣਾਵਾਂ ਜਾ ਕੇ ਮੈਂ, ਬਾਅਦ ਚ ਕਰੂੰ ਇਹਨੂੰ ਮੈਂ ਤਰਪਾਈ। ਹਾਏ, ਚਾਹ ਬਣਾਵਾਂ। ਲੈ, ਦੁੱਧ ਵੀ ਹੈ ਨਹੀਂ ਆ। ਦੱਸ, ਚਾਹ ਕਾਹਦੀ ਬਣਾਉਣੀ? ਵੇਖਾਂ ਕੋਈ ਅਲਮਾਰੀ 'ਚ ਪੈਸਾ ਕੋਈ ਹੈਗਾ ਵਾ, ਵੇਹਨੀ ਆ ਕੋਈ ਨਾ ਕੋਈ, ਫੇਰ ਦੁੱਧ ਲਿਆਵਾਂ ਤੇ ਫੇਰ ਈ ਚਾਹ ਬਣਾਵਾਂ। ਇੱਥੇ ਤਾਂ ਰੱਖੇ ਸੀ। ਆਹ ਹੈਗੇ ਆ। ਆਹ 100 ਰੁਪਈਆ ਈ ਓ। ਦੱਸ, ਆਹ ਹੀ ਓ 100 ਰੁਪਈਆ। ਕੱਢਦੀ ਆਂ ਟਾਈਮ, ਜਾਂਦੀ ਆਂ ਕੁੜੀ ਵੱਲ, ਲਿਆਉਣੀ ਆਂ ਥੋੜ੍ਹੇ ਬਹੁਤੇ। ਮੈਨੂੰ ਕਿਹੜਾ ਕੋਈ ਆਸਰਾ ਵਾ, ਮੈਨੂੰ ਕਿਹਨੇ ਦੇਣਾ? ਮੇਰਾ ਕੋਈ ਸਹਾਰਾ ਨਹੀਂਗਾ ਬੁੱਢੀ ਦਾ। ਚੱਲ ਮਨਾ, ਲਿਆਵਾਂ ਦੁੱਧ ਤੇ ਦੁੱਧ ਲਿਆ ਕੇ ਤੇ ਚਾਹ ਬਣਾਵਾਂ ਹੁਣ ਮੈਂ।